ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਮੈਂ ਕੈਪਸ਼ਨ 'ਚ ਪਾਇਆ, ਤੁਸੀਂ ਸਾਰਿਆਂ ਨੇ ਪੜ੍ਹ ਲਿਆ ਹੋਣਾ, ਪੰਜਾਬ ਦੇ ਲਈ ਹਾਲਾਤ ਦਿਨ ਬਦਿਨ ਬਿਹਤਰ ਤੋਂ ਬਿਹਤਰ ਹੁੰਦੇ ਜਾ ਰਹੇ ਆ। ਬਹੁਤ ਬਹੁਤ ਹੈਰਾਨੀਜਨਕ ਹਾਲਾਤ ਹੁੰਦੇ ਜਾ ਰਹੇ ਆ। ਤੇ ਮੈਂ ਉਹਨਾਂ ਲੋਕਾਂ ਨੂੰ ਸਵਾਲ ਕਰਦਾ ਜਿਹੜੇ ਕਹਿੰਦੇ ਹੁੰਦੇ ਸਾਡੀ ਭਾਈਚਾਰਕ ਸਾਂਝ ਆ, ਨਹੁੰ ਮਾਸ ਦਾ ਰਿਸ਼ਤਾ ਸਾਡਾ, ਸਾਡੇ ਪ੍ਰਵਾਸੀ ਨੇ, ਸਾਡੇ ਕੰਮ ਕਰਨ ਆਏ ਨੇ, ਕਰਿੰਦੇ ਨੇ, ਜਿਹੜੇ ਜਿਹੜੇ ਦਿਖਾ ਰਹੇ ਆ ਨਾ ਪੰਜਾਬ ਦੇ ਵਿੱਚ ਜਾਂ ਇਹਨਾਂ ਦੇ ਜਿਹੜੀਆਂ ਸਟੇਟਾਂ ਦੇ ਵਿੱਚ ਗੁੰਡਾ ਤੰਤਰ ਖਤਮ ਕੀਤਾ ਗਿਆ। ਬਿਹਾਰ ਦੇ ਵਿੱਚ ਜੋਗੀ ਰਾਜ ਨੂੰ ਬੜਾ ਬੜਾ ਪ੍ਰਫੁੱਲਤ ਕੀਤਾ ਗਿਆ ਕਿ ਭਾਈ ਅਸੀਂ ਉਹ ਖਤਮ ਕਰਤਾ। ਖਤਮ ਤੁਸੀਂ ਕੁਝ ਨਹੀਂ ਕੀਤਾ, ਤੁਸੀਂ ਉਹ ਗੁੰਡਾ ਤੰਤਰ ਪੰਜਾਬ 'ਚ ਧੱਕਤਾ ਤੇ ਪੰਜਾਬੀਆਂ ਨੇ ਉਹਨੂੰ ਹੱਸ ਕੇ ਐਕਸੈਪਟ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਮੈਂ ਕੈਪਸ਼ਨ 'ਚ ਪਾਇਆ, ਤੁਸੀਂ ਸਾਰਿਆਂ ਨੇ ਪੜ੍ਹ ਲਿਆ ਹੋਣਾ, ਪੰਜਾਬ ਦੇ ਲਈ ਹਾਲਾਤ ਦਿਨ ਬਦਿਨ ਬਿਹਤਰ ਤੋਂ ਬਿਹਤਰ ਹੁੰਦੇ ਜਾ ਰਹੇ ਆ। ਬਹੁਤ ਬਹੁਤ ਹੈਰਾਨੀਜਨਕ ਹਾਲਾਤ ਹੁੰਦੇ ਜਾ ਰਹੇ ਆ। ਤੇ ਮੈਂ ਉਹਨਾਂ ਲੋਕਾਂ ਨੂੰ ਸਵਾਲ ਕਰਦਾ ਜਿਹੜੇ ਕਹਿੰਦੇ ਹੁੰਦੇ ਸਾਡੀ ਭਾਈਚਾਰਕ ਸਾਂਝ ਆ, ਨਹੁੰ ਮਾਸ ਦਾ ਰਿਸ਼ਤਾ ਸਾਡਾ, ਸਾਡੇ ਪ੍ਰਵਾਸੀ ਨੇ, ਸਾਡੇ ਕੰਮ ਕਰਨ ਆਏ ਨੇ, ਕਰਿੰਦੇ ਨੇ, ਜਿਹੜੇ ਜਿਹੜੇ ਦਿਖਾ ਰਹੇ ਆ ਨਾ ਪੰਜਾਬ ਦੇ ਵਿੱਚ ਜਾਂ ਇਹਨਾਂ ਦੇ ਜਿਹੜੀਆਂ ਸਟੇਟਾਂ ਦੇ ਵਿੱਚ ਗੁੰਡਾ ਤੰਤਰ ਖਤਮ ਕੀਤਾ ਗਿਆ। ਬਿਹਾਰ ਦੇ ਵਿੱਚ ਜੋਗੀ ਰਾਜ ਨੂੰ ਬੜਾ ਬੜਾ ਪ੍ਰਫੁੱਲਤ ਕੀਤਾ ਗਿਆ ਕਿ ਭਾਈ ਅਸੀਂ ਉਹ ਖਤਮ ਕਰਤਾ। ਖਤਮ ਤੁਸੀਂ ਕੁਝ ਨਹੀਂ ਕੀਤਾ, ਤੁਸੀਂ ਉਹ ਗੁੰਡਾ ਤੰਤਰ ਪੰਜਾਬ 'ਚ ਧੱਕਤਾ ਤੇ ਪੰਜਾਬੀਆਂ ਨੇ ਉਹਨੂੰ ਹੱਸ ਕੇ ਐਕਸੈਪਟ ਕੀਤਾ। ਸੋ ਮੈਂ ਗੱਲ ਕਰਦਾ ਅੱਜ ਜਿਹੜਾ ਮੋਹਾਲੀ ਦੇ ਵਿੱਚ ਵਾਪਰਿਆ, ਜਿਹੜਾ ਸਮਾਂ ਆਉਣ ਵਾਲਾ ਬਹੁਤ ਭਿਆਨਕ ਹੋ ਰਿਹਾ। ਕਦੇ ਤਾਂ ਸਾਡੇ ਮਜ਼ਦੂਰ ਵੀਰ ਜਿਹੜੇ ਖਾਣੇ ਪਾਣੀ ਦੀਆਂ ਰੇਹੜੀਆਂ ਲਾ ਕੇ ਗੱਲ ਕਰਦੇ, ਆਪਦੇ ਕਿਰਤ ਦੀ ਗੱਲ ਕਰਦੇ, ਉਹਨਾਂ ਦੇ ਉੱਤੇ ਹਮਲਾ ਆਣ ਹੁੰਦਾ, ਉਹਨਾਂ ਦੀਆਂ ਰੇਹੜੀਆਂ ਨੂੰ ਭੰਨਿਆ ਜਾਂਦਾ, ਨੁਕਸਾਨ ਕੀਤਾ ਜਾਂਦਾ, ਉਹਨਾਂ ਨੂੰ ਉੱਥੇ ਖੜਨ ਨਹੀਂ ਦਿੱਤਾ ਜਾਂਦਾ। ਅੱਜ ਤਾਂ ਹੱਦ ਤੋਂ ਮਾੜੀ ਗੱਲ ਹੋ ਗਈ ਆ ਕਿ ਸਾਡੇ ਨੌਜਵਾਨਾਂ ਨੂੰ ਮਾਰ ਦਿੱਤਾ ਗਿਆ, ਉਹ ਵੀ ਉਸ ਬਿਹਾਰ ਦੇ ਵਿੱਚੋਂ ਆਏ ਹੋਏ ਕੋਈ, ਕੀ ਇਹਨਾਂ ਨੂੰ ਸ਼ਬਦ ਬੋਈਏ, ਕੀ ਇਹਨਾਂ ਨੂੰ ਨਾਂ ਦਈਏ। ਅਸੀਂ ਇਹਨਾਂ ਨੂੰ ਪ੍ਰਵਾਸੀ ਕਹਿ ਕੇ, ਮਜ਼ਦੂਰ ਕਹਿ ਕੇ ਸਿਰ ਤੇ ਬਿਠਾ ਰੱਖਿਆ ਤੇ ਜਿਹੜੇ ਪੰਜਾਬ ਦੇ ਮਜ਼ਦੂਰ ਘਰ ਬੇਘਰ ਹੋਏ ਬੈਠੇ ਉਹਨਾਂ ਦੀ ਅਸੀਂ ਗੱਲ ਹੀ ਨਹੀਂ ਕਰ ਰਹੇ। ਲਾ ਲਓ ਲੰਗਰ, ਹੋਰ ਲਾ ਲਓ, ਲਾ ਦਿਓ ਲੰਗਰ ਜਾ ਕੇ ਇਹਨਾਂ ਵਾਸਤੇ ਕਿ ਸਾਡੇ ਸਿਰ 'ਚ ਬੈਠਣ। ਜਿਹੜੇ ਬੰਦਿਆਂ ਨੇ ਸਾਡੇ ਨੌਵੇਂ ਪਾਤਸ਼ਾਹ ਦੀ ਕੁਰਬਾਨੀ ਨੂੰ ਨਹੀਂ ਯਾਦ ਰੱਖਿਆ ਅੱਜ ਤੱਕ, ਜਿਹਨੇ ਆਪਣਾ ਆਪ ਵਾਰ ਕੇ ਇਸ ਧਰਮ ਨੂੰ ਸੁਰੱਖਿਅਤ ਕੀਤਾ, ਜਿਨ੍ਹਾਂ ਨੇ ਉਹ ਯਾਦ ਨਹੀਂ ਰੱਖਿਆ, ਉਹ ਤੁਹਾਡੇ ਤੇ ਤੁਹਾਡੇ ਇਸ ਆਹ ਨਿੱਕੇ ਮੋਟੇ ਅਹਿਸਾਨ ਕਿੱਥੋਂ ਯਾਦ ਰੱਖਣਗੇ? ਸ਼ਰਮ ਆਉਣੀ ਚਾਹੀਦੀ ਹੈ ਸਾਨੂੰ ਵੀ ਕਿਤੇ ਨਾ ਕਿਤੇ ਸਾਡੇ ਆਪਣਿਆਂ ਨੂੰ ਪਿੱਛੇ ਕਰਕੇ ਬਗਾਨਿਆਂ ਨੂੰ ਮੂਹਰੇ ਲਿਆਉਣ ਦੇ ਵਿੱਚ ਹੱਥ ਰਹਿੰਦਾ। ਤੇ ਅੱਜ ਅਸੀਂ ਧਰਨੇ ਲਾ ਕੇ ਗੱਲ ਕਰ ਰਹੇ ਹਾਂ ਕਿ ਉਹਨਾਂ ਨੂੰ ਫੜੋ, ਉਹਨਾਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ। ਯਾਰ ਕਿੱਥੇ ਕਿੱਥੇ ਲੋਕਾਂ ਨੂੰ ਇਨਸਾਫ ਲੈ ਕੇ ਦੇਣ ਵਾਲੀ ਕੌਮ ਅੱਜ ਸੜਕਾਂ ਤੇ ਬੈਠ ਕੇ ਇਨਸਾਫ ਮੰਗਣ ਤੇ ਮਜਬੂਰ ਕੀਤੀ ਪਈ ਇੱਥੋਂ ਦੇ ਤੰਤਰ ਵੱਲੋਂ। ਨਿੱਕੀ ਜਿਹੀ ਗੱਲ ਹੋਵੇ ਤੇ ਮੁੱਖ ਮੰਤਰੀ ਟਵੀਟ ਕਰ ਦਿੰਦਾ, ਪੰਜਾਬ ਦੇ ਵਿੱਚ ਟਾਰਗੇਟਿੰਗ ਕਿਲਿੰਗ ਜਿਹਨੂੰ ਆਪਾਂ ਨਾਂ ਦਿੰਨੇ ਆ, ਵਿਦੇਸ਼ਾਂ ਦੇ ਵਿੱਚ ਹੋ ਰਹੀ ਹੈ ਤੇ ਸਾਡੇ ਮੁੱਖ ਮੰਤਰੀ ਦਾ ਬਿਆਨ ਤੱਕ ਨਹੀਂ ਆਇਆ। ਤੇ ਸਿੱਖਾਂ ਨੂੰ ਵਿਦੇਸ਼ਾਂ ਦੇ ਵਿੱਚ ਮਾਰਿਆ ਜਾ ਰਿਹਾ, ਬਿਆਨ ਉੱਤੇ ਨਹੀਂ ਆਉਂਦਾ। ਅੱਜ ਮੁੱਖ ਮੰਤਰੀ ਦਾ ਜ਼ਬਾਨ ਜਿਹੜੀ ਆ ਬੰਦ ਹੋ ਗਈ ਆ। ਅੱਜ ਇੱਥੋਂ ਦੇ ਪ੍ਰਧਾਨ ਮੰਤਰੀ ਦੀ ਕੀ ਟਵਿੱਟਰ ਹੈਂਡਲ ਬੰਦ ਹੋ ਗਿਆ ਕਿ ਬਸ ਚੋਣਾਂ 'ਚ ਬਿਜ਼ੀ ਹੋ? ਅੱਜ ਨਹੀਂ ਤੁਹਾਤੋਂ ਲਿਖ ਕੇ ਪਾਇਆ ਗਿਆ ਕਿ ਭਾਈ ਦੋ ਨੌਜਵਾਨ ਜਿਹੜੇ ਮਾਰਤੇ ਆ ਪੰਜਾਬ ਦੇ, ਬਹੁਤ ਗਲਤ ਹੋਇਆ। ਸੋ ਸ਼ਰਮ ਹੋਣੀ ਚਾਹੀਦੀ ਹੈ ਇਹੋ ਜਿਹੇ ਤੰਤਰ ਨੂੰ। ਤੇ ਅਸੀਂ ਉਹਦੇ ਭਾਈਵਾਲ ਹੋ ਕੇ ਅਸੀਂ ਸੋਹਲੇ ਗਾਉਂਦੇ ਹਾਂ, ਅਸੀਂ ਉਹਨਾਂ ਨੂੰ ਬੜਾ ਕਹਿੰਦੇ ਹਾਂ ਕਿ ਪੰਜਾਬ ਦੇ ਵਿੱਚ ਪਹਿਲਾਂ ਤੁਸੀਂ 200 ਪੰਜਾਬ ਦਾ ਮੁੰਡਾ ਵੱਡੇ ਵੱਡੇ ਪੋਸਟਰ ਲਾ ਕੇ ਦਿਖਾਇਆ ਕਿ ਅਸੀਂ ਗੈਂਗਵਾਰ ਖਤਮ ਕਰਤਾ, ਪੰਜਾਬ ਦਾ ਗੈਂਗਸਟਰ ਮਾਰਤਾ। ਫਿਰ ਆਹ ਕੌਣ ਹੈ? ਫਿਰ ਆਹ ਲੋਕ ਕੌਣ ਨੇ? ਕਿੱਥੋਂ ਆਏ ਲੋਕ ਨੇ ਇਹ? ਕੌਣ ਹੱਥ ਪਾਊਗਾ ਇਹਨਾਂ ਨੂੰ? ਤੁਸੀਂ ਯਾਰ ਪੰਜਾਬ ਦੇ ਵਿੱਚ ਬਣਾ ਕੀ ਰੱਖਿਆ? ਜੇ punjabi ਆਪਦੇ ਆਪ 'ਚ ਫੈਸਲੇ ਕਰਦੇ ਤਾਂ ਫਿਰ ਤੁਸੀਂ ਅੱਤਵਾਦੀ, ਵੱਖਵਾਦੀ ਦਾ ਨਾਮ ਲਾ ਕੇ, ਟੈਗ ਲਾ ਕੇ ਸਾਨੂੰ ਬਦਨਾਮ ਕਰਦੇ ਹੋ। ਤੁਹਾਡੇ ਕੋਲੇ ਟੈਗ ਲਾਉਣ ਤੋਂ ਸਿਵਾ ਹੋਰ ਕੁਝ ਨਹੀਂ ਹੁੰਦਾ। ਸੋ ਬੜੀ ਹੈਰਾਨੀ ਦੀ ਗੱਲ ਇਹ ਆ ਕਿ ਅੱਜ ਮੋਹਾਲੀ ਦੇ ਵਿੱਚ ਸਾਡੇ ਦੋ ਨੌਜਵਾਨ ਮਾਰ ਦਿੱਤੇ ਗਏ ਆ ਤੇ ਮਾਰੇ ਵੀ ਉਹਨਾਂ ਲੋਕਾਂ ਵੱਲੋਂ ਗਏ ਆ। ਮਾਰਨ ਤੋਂ ਬਾਅਦ ਵੀ ਤੁਸੀਂ ਦੇਖੋ ਬੜੀ ਬੇਰਹਿਮੀ ਦੇ ਨਾਲ ਉਹਨਾਂ ਦੀਆਂ ਅੱਖਾਂ ਕੱਢੀਆਂ ਗਈਆਂ। ਯਾਰ ਸ਼ਰਮ ਆਉਣੀ ਚਾਹੀਦੀ ਹੈ ਸਾਨੂੰ। ਫਿਰ ਲੋਕ ਆਪਣੇ ਫੈਸਲੇ ਆਪ ਨਾ ਕਰਨ ਤਾਂ ਹੋਰ ਕੀ ਕਰਨ? ਇੱਥੋਂ ਦਾ ਅੰਨ੍ਹਾ ਕਾਨੂੰਨ ਇਹੋ ਜਿਹੇ ਲੋਕਾਂ ਨੂੰ ਫੜਨ ਦੀ ਬਜਾਏ ਸਾਡਿਆਂ ਤੇ ਪਰਚੇ ਕਰਨ ਤਾਂ ਜਾਣਦਾ। ਪਿੱਛੇ ਜਿਹੇ ਇੱਕ ਰੌਲਾ ਪੈ ਕੇ ਹਟਿਆ ਸੀ ਹੋਰ, ਇੱਕ ਪੂਰਾ ਪਿੰਡ ਜਿਹੜਾ ਉਹਨਾਂ ਪ੍ਰਵਾਸੀਆਂ ਦੇ ਨਾਂ ਤੇ ਬਣ ਚੁੱਕਿਆ, ਜਿਹੜੇ ਆਪਦਾ ਸਰਪੰਚ ਮੈਂਬਰ ਈਵਨ ਕਿ ਲੁਧਿਆਣੇ ਦੇ ਵਿੱਚ ਤਾਂ ਆਪਾਂ ਦੇਖਦੇ ਹੀ ਆ, ਐਮਐਲਏ ਤੱਕ ਦੀ ਚੋਣ ਲੜੀ ਜਾਂਦੇ ਅਗਲੇ। ਇਦੋਂ ਉੱਤੇ ਹੋਰ ਕੀ ਹੋ ਜਾਊਗਾ? ਅਸੀਂ ਉਹਨਾਂ ਦੇ ਹੱਥ 'ਚ ਪੰਜਾਬ ਫੜਾਇਆ ਪਿਆ ਬਾਈ। ਅਸੀਂ ਉਹਨਾਂ ਦੇ ਹੱਥ 'ਚ ਪੰਜਾਬ ਨੂੰ ਐ ਫੜਾਤਾ ਪੂਰਾ ਪਰੋਸ ਕੇ ਕਿ ਚੱਕੋ ਭਾਈ, ਕਰੋ ਜੋ ਕਰੋ। ਕੇਜਰੀਵਾਲ ਵਰਗਿਆਂ ਦੀ ਹਿੰਮਤ ਨਹੀਂ ਸੀ ਪੰਜਾਬ ਦੇ ਵਿੱਚ ਆ ਕੇ ਬੋਲਣ 'ਚ। ਇਹ ਸਾਨੂੰ ਟੁਕੜਬੋਚ ਹੀ ਸਮਝ ਰੱਖਿਆ ਇਹਨਾਂ ਨੇ। ਕਦੇ ਬੋਲਦੇ ਆ ਕਿ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਉਹ ਚੱਲ ਰਿਹਾ, ਪੰਜਾਬ 'ਚ ਨਸ਼ਾ ਇਦਾਂ ਹੋ ਰਿਹਾ ਤੇ ਅਸੀਂ ਉਹਨੂੰ ਰੋਕ ਦਿਆਂਗੇ। ਆ 3 ਸਾਲਾਂ 'ਚ ਤੇਰੀ ਸਰਕਾਰ ਦੇ ਵਿੱਚ ਜੋ ਪੰਜਾਬ 'ਚ ਹੋਇਆ ਸਾਰਿਆਂ ਨੂੰ ਸਾਹਮਣੇ ਪਤਾ।
ਤੇ 3 ਸਾਲਾਂ ਬਾਅਦ ਆ ਕੇ ਸਾਨੂੰ ਤੂੰ ਫਿਰ ਮੂਰਖ ਸਮਝਦਾ, ਉਸੇ ਸਟੇਜ ਤੇ ਖੜ ਕੇ ਲੋਕਾਂ ਨੂੰ ਕਹਿੰਦਾ ਵੀ ਮੇਰਾ ਸਾਥ ਦਿਓ। ਤੇ ਸਾਡੇ ਉਹ ਲੋਕ ਬੜੇ ਇਹਦੀਆਂ ਗੱਲਾਂ ਤੇ ਤਾੜੀਆਂ ਮਾਰ ਕੇ ਆਪਣੇ ਆਪ ਨੂੰ ਪਤਾ ਨਹੀਂ ਕਿੱਡੇ ਕੁ ਯੋਧੇ ਅਖਵਾਉਂਦੇ ਆ। ਯਾਰ ਅਸੀਂ ਲੋਕਾਂ ਨੂੰ ਇਨਸਾਫ ਲੈ ਕੇ ਦੇਣ ਵਾਲੀ ਕੌਮ ਅੱਜ ਇਹਨਾਂ ਦੇ ਹੱਥਾਂ ਦੇ ਵਿੱਚ ਹੱਥਾਂ ਵੱਲ ਝਾਕਦੀ ਆ ਬੈਠੀ ਆ। ਮੈਨੂੰ ਹੈਰਾਨਗੀ ਹੁੰਦੀ ਹੈ ਸਾਡੇ ਲੋਕਾਂ ਦੀ ਮੈਂਟੈਲਿਟੀ ਤੇ, ਸਾਡੇ ਲੋਕਾਂ ਦੇ ਦਿਮਾਗ ਤੇ। ਗੱਲ ਕਰਨੀ ਨਹੀਂ ਚਾਹੁੰਦੇ ਸੀ। ਸਾਡੇ ਲੋਕ ਉਹਨਾਂ ਦੇ ਲਈ ਲੜ ਰਹੇ ਅੱਜ ਜਿਹੜਿਆਂ ਨੂੰ ਪੰਜਾਬ ਬਾਰੇ ਕੱਖ ਨਹੀਂ ਪਤਾ, ਜਿਹੜਿਆਂ ਨੂੰ ਸਾਡੇ ਕਲਚਰ ਬਾਰੇ ਨਹੀਂ ਪਤਾ, ਜਿਹੜਿਆਂ ਨੂੰ ਸਾਡੇ ਭਾਈਚਾਰਕ ਸਾਂਝ ਬਾਰੇ ਨਹੀਂ ਪਤਾ, ਸਾਡੇ ਨਾਲ ਅੱਜ ਉਹ ਲੜ ਰਹੇ ਆ। ਸਾਡੇ ਆਪਦੇ ਸਾਨੂੰ ਲੜਾ ਰਹੇ ਆ, ਸਾਡੇ ਆਪਦੇ ਲੜ ਰਹੇ ਆ। ਜਿਹੜੇ ਸਾਨੂੰ ਲੜਾਉਂਦੇ ਆ ਉਹ ਤਮਾਸ਼ਾ ਦੇਖਦੇ ਆ ਪਾਸੇ ਬਹਿ ਕੇ, ਅਸੀਂ ਉਹਨਾਂ ਨੂੰ ਤਮਾਸ਼ਾ ਦਿਖਾ ਰਹੇ ਆ। ਹਰਿਆਣੇ ਵਰਗੇ, ਹਿਮਾਚਲ ਵਰਗੇ ਸਟੇਟ ਦੇ ਵਿੱਚ ਜਾ ਕੇ ਤੁਸੀਂ ਜ਼ਮੀਨ ਨਹੀਂ ਖਰੀਦ ਸਕਦੇ। ਹੋਰ ਤਾਂ ਬਹੁਤ ਗੱਲਾਂ ਦੂਰ ਦੀ ਗੱਲ ਆ, ਤੁਸੀਂ ਉੱਥੇ ਬੈਠ ਕੇ ਆਪਦਾ ਕਾਰੋਬਾਰ ਆਪਦੇ ਨਾਂ ਤੇ ਸੈੱਟ ਨਹੀਂ ਕਰ ਸਕਦੇ ਕਿਉਂਕਿ ਅਗਲੇ ਨੇ ਕਾਨੂੰਨ ਬਣਾਤੇ ਆ। ਤੇ ਪੰਜਾਬ ਤਾਂ ਤੁਸੀਂ ਖੁੱਲ੍ਹਾ ਹੀ ਰੱਖ ਰੱਖਿਆ। ਪੰਜਾਬ 'ਚ ਤਾਂ punjabi ਇੱਕ ਹੁਣ ਕੀ ਕਹੀਏ, ਇੱਕ ਘਰੇ ਜਦੋਂ ਆਪਾਂ ਝੋਨਾ ਲਾਉਣ ਦੇ ਲਈ ਉਹ ਬਿਹਾਰ ਦੇ ਨੂੰ ਲੈ ਕੇ ਆਉਂਦੇ ਆ ਜਾਂ ਉੱਥੋਂ ਦਾ ਕੋਈ ਰੁਜ਼ਗਾਰ ਸਾਡੇ ਪਿੰਡ 'ਚ ਆ ਕੇ ਘਰ ਚਲਾਦਾ ਤੇ ਸਾਰਾ ਪਿੰਡ ਉਹਦੇ ਨਾਲ ਹਿੰਦੀ ਬੋਲਣ ਬੈਠ ਜਾਂਦਾ। ਤੇ ਤੁਸੀਂ ਬੋਲੋ ਹਿੰਦੀ, ਅਗਲਾ ਨੇ ਕਹਿਤਾ ਵੀ ਤੁਹਾਨੂੰ ਇੱਥੋਂ ਸਰਕਾਰੀ ਨੌਕਰੀਆਂ ਨਹੀਂ ਮਿਲਣਗੀਆਂ, ਤੁਹਾਡੇ ਸ੍ਰੀ ਸਾਹਿਬ ਬੈਨ ਹੋਣਗੇ, ਤੁਹਾਡੇ ਸਕੂਲਾਂ ਦੇ ਵਿੱਚ, ਪੰਜਾਬ ਦੇ ਸਕੂਲਾਂ ਦੇ ਵਿੱਚ ਤੁਹਾਡੇ ਕਕਾਰ ਲਵਾਏ ਜਾਂਦੇ ਆ। ਪੰਜਾਬ ਦੇ ਸਕੂਲਾਂ ਦੀ ਡਿਕਟੇਟ ਉਹਨਾਂ ਲੋਕਾਂ ਦੇ ਹੱਥ 'ਚ ਆ ਜਿਨ੍ਹਾਂ ਨੂੰ ਹਿੰਦੀ ਨਹੀਂ ਬੋਲਣੀ ਆਉਂਦੀ, punjabi ਨਹੀਂ ਬੋਲਣੀ ਆਉਂਦੀ, ਉਹਨਾਂ ਲੋਕਾਂ ਦੇ ਹੱਥ 'ਚ ਡਿਕਟੇਟ ਆ। ਤੁਸੀਂ ਕਿੱਥੇ ਤੁਰੇ ਫਿਰਦੇ ਹੋ? ਉਹ ਕਹਿਣਗੇ ਵੀ ਸਾਨੂੰ ਤਾਂ ਤੁਹਾਡੀ ਭਾਸ਼ਾ ਨਹੀਂ ਆਉਂਦੀ, ਪਰ ਅਸੀਂ ਤੁਹਾਡਾ ਸਕੂਲ ਚਲਾਉਣਾ ਹੈ। ਤੇ ਅਸੀਂ ਹੁੱਬ ਕੇ ਕਹਿੰਦੇ ਆ ਵੀ ਕੋਈ ਗੱਲ ਨਹੀਂ, ਅਸੀਂ ਘਰੇ ਪੰਜ ਜਣੇ ਹੁੰਦੇ ਆ, punjabi ਬੋਲ ਲਾਂਗੇ, ਕੋਈ ਗੱਲ ਨਹੀਂ, ਬੱਚੇ ਨੂੰ ਸਾਡੇ ਨੂੰ ਪੜ੍ਹਾਈ ਚੰਗੀ ਹੋਣੀ ਚਾਹੀਦੀ ਆ। ਕਿੱਥੇ ਜਾ ਖੜੇ ਆ ਅਸੀਂ? ਤੁਸੀਂ ਰੀਸਾਂ ਤਾਂ ਕਰਦੇ ਹੋ ਬਈ ਬਾਹਰਲੇ ਮੁਲਕ 'ਚ ਕਿਵੇਂ ਆ, ਬਾਹਰਲੇ ਮੁਲਕ ਆਪਦੀ ਭਾਸ਼ਾ ਨੂੰ, ਆਪਦੇ ਕਲਚਰ ਨੂੰ ਤਰਜੀਹ ਦਿੰਦੇ ਨੇ। ਅਸੀਂ ਸੋਚਿਆ ਕਿਤੇ ਸਾਡਾ ਕਲਚਰ ਕਿੱਥੇ ਖੜਾ? ਅਸੀਂ ਸੋਚਿਆ ਕਦੇ ਵੀ ਅਸੀਂ ਕਿੱਧਰ ਨੂੰ ਜਾ ਰਹੇ ਹਾਂ? ਅੱਜ ਦੀ ਜਿਹੜੀ ਘਟਨਾ, ਇਹ ਸੰਕੇਤ ਬਹੁਤ ਵੱਡੇ ਆ ਸਾਡੇ ਵਾਸਤੇ। ਮੈਂ ਅੱਜ ਗੱਲ ਉੱਥੇ ਕਰੂੰਗਾ ਮੋਹਾਲੀ ਦੇ ਵਿੱਚ ਹੋਏ ਦੋ ਨੌਜਵਾਨਾਂ ਦੇ ਕਤਲ ਦੀ। ਸਾਡੇ ਵਾਸਤੇ ਕਿੱਡਾ ਵੱਡਾ ਸੰਕੇਤ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਘਰਾਂ 'ਚ ਪੈਣਗੇ। ਇਹ ਤੋਂ ਪਹਿਲਾਂ ਚੋਰੀਆਂ ਤਾਂ ਹੁੰਦੀਆਂ ਹੀ ਰਹੀਆਂ, ਸਾਨੂੰ ਮਾਰ ਤਾਂ ਰਹੀ ਹੈ, ਅੱਜ ਸ਼ਰੇਆਮ ਸਾਨੂੰ ਮਾਰ ਗਏ, ਹਜੇ ਹੋਰ ਕੀ ਵੇਖਦੇ ਆ ਆਪਾਂ? ਇੱਥੋਂ ਦੇ ਤੰਤਰ ਨੇ ਤੁਹਾਨੂੰ ਇਸੇ ਤਰ੍ਹਾਂ ਹੀ ਅੱਧੋ ਰਹਿੰਦਾ ਖੁੰਦਾ ਜਿਹੜਾ ਪੰਜਾਬ ਦਾ ਨੌਜਵਾਨ ਹੈ ਪੰਜਾਬੋਂ ਬਾਹਰ ਉੱਠ ਗਿਆ, ਵਿਦੇਸ਼ਾਂ 'ਚ ਉੱਠ ਗਿਆ, ਜਿਹੜਾ ਪੰਜਾਬ 'ਚ ਬੈਠਾ ਉਹਨੂੰ ਇਹਨਾਂ ਦੇ ਇਹੋ ਜਿਹੇ ਲੋਕਾਂ ਤੋਂ ਮਰਾ ਰਹੇ ਆ। ਇਹ ਸਰਕਾਰਾਂ ਦੀ ਨੀਤੀ ਨਹੀਂ ਤਾਂ ਹੋਰ ਕਿਹਦੀ ਆ?
ਤੁਸੀਂ ਕਿਸੇ ਸਟੇਟ 'ਚ ਬੈਠੋ, ਕਿਸੇ ਕੇਸ ਤੋਂ ਭਗੌੜੇ ਹੋ ਕੇ, ਤਾਂ ਤੁਹਾਨੂੰ ਘੰਟਿਆਂ 'ਚ ਚੱਕ ਲਿਆਉਣਗੇ। ਤੁਹਾਡੇ ਤਾਂ ਐਨਕਾਊਂਟਰ ਵੀ ਕੀਤੇ ਜਾਂਦੇ ਆ, ਹੋਇਆ ਵੀ ਆ। ਜੈਪਾਲ ਭੁੱਲਰ ਵਰਗਿਆਂ ਦਾ ਐਨਕਾਊਂਟਰ ਹੋਇਆ, ਕਲਕੱਤੇ ਵਰਗੇ ਸ਼ਹਿਰ ਦੇ ਵਿੱਚ ਜਾ ਕੇ ਐਨਕਾਊਂਟਰ ਕੀਤਾ ਗਿਆ। ਤੇ ਇੱਥੇ ਕਿੰਨੇ ਲੋਕ ਬੈਠੇ ਨੇ ਜਿਹੜੇ ਪੀਓ ਕਰਾਰ ਨੇ, ਅਦਰ ਸਟੇਟ ਚੋਂ ਪੀਓ ਕਰਾਰ ਨੇ, ਉਹਨਾਂ ਤੇ ਕੋਈ ਕਾਰਵਾਈ ਨਹੀਂ। ਇੱਥੇ ਕਿੰਨੇ ਲੋਕ ਬੈਠੇ ਨੇ ਆ, ਤੁਸੀਂ ਜਾਓ ਕਿਸੇ ਸਬਜ਼ੀ ਮੰਡੀਆਂ 'ਚ, ਹੋਰ ਛੱਡੋ, ਅੱਜ ਜਾ ਵੜੋ ਮੰਡੀਆਂ 'ਚ, ਝੋਨਾ ਮੰਡੀਆਂ 'ਚ ਚੱਲ ਰਿਹਾ, ਅੱਜ ਜਾ ਵੜੋ ਮੰਡੀਆਂ 'ਚ, ਤੁਹਾਨੂੰ ਤੁਹਾਡਾ punjabi ਮਿਲ ਗਿਆ ਤਾਂ ਕਹਿ ਦਿਓ। ਸਾਨੂੰ ਸੋਚਣ ਦੀ ਲੋੜ ਆ, ਸਾਡਾ ਪੰਜਾਬ ਸੀ ਤੇ ਯੂਪੀ ਬਿਹਾਰ ਅਗਲੇ ਉਧਰ ਸਾਫ਼ ਕਰਨ ਤੇ ਲੱਗੇ ਹੋਏ ਆ ਤੇ ਇੱਥੇ ਗੰਦ ਪਾਉਣ ਤੇ ਲੱਗੇ ਹੋਏ ਆ। ਇਹ ਜ਼ਿੰਮੇਵਾਰੀ ਸਾਨੂੰ ਆਪਣੇ ਮੋਢਿਆਂ ਤੇ ਚੱਕਣੀ ਪਊਗੀ। ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਆਪਦਾ ਬੋਲਬਾਲਾ ਕਾਇਮ ਕਰਨਾ ਪਊਗਾ। ਛੋਟੇ ਸ਼ਬਦਾਂ 'ਚ ਕਹੀਏ, ਛੱਤਰ ਕਾਇਮ ਕਰਨਾ ਪਊਗਾ। ਉਸ ਛੱਤਰ ਦੇ ਥੱਲੇ ਸਾਨੂੰ ਸਾਡੇ ਪੰਜਾਬ ਦੇ ਮਸਲੇ ਹੱਲ ਕਰਨੇ ਪੈਣਗੇ। ਬਹੁਤ ਵਾਰੀ ਦੇਖਿਆ ਤੁਸੀਂ, ਜਿਹੜੇ ਆ ਤੁਹਾਨੂੰ ਖਾਣ ਪਾਣ ਦਾ ਸਮਾਨ ਖਵਾਉਂਦੇ ਆ, ਇਹ ਬਣਾਉਂਦੇ ਕਿਵੇਂ ਆ? ਅਸੀਂ ਫਿਰ ਵੀ ਨਹੀਂ ਸੁਧਰਦੇ। ਕੋਈ ਉਹ 'ਚ ਜਰਦਾ ਮਲ ਕੇ ਸਿੱਟੀ ਜਾਂਦਾ ਹੁੰਦਾ, ਕੋਈ ਪੈਰਾਂ ਨਾਲ ਆਟਾ ਗੁੰਨੀ ਜਾਂਦਾ ਹੁੰਦਾ, ਕੋਈ ਕੁਛ ਕਰੀ ਜਾਂਦਾ ਹੁੰਦਾ, ਕੋਈ ਬੀੜੀਆਂ ਰੱਖ ਕੇ ਉਹ ਤੰਬਾਕੂ ਤੰਬੂਕੂ ਰੱਖ ਕੇ ਆਪਦਾ ਬਿਸਕੁਟ ਪੈਕ ਕਰੀ ਜਾਂਦਾ, ਭੁਜੀਆ ਬਣਾਈ ਜਾਂਦਾ। ਯਾਰ, ਸਾਨੂੰ ਸਾਡਾ ਪੰਜਾਬ ਦਾ ਰਹਿਣ ਸਹਿਣ, ਸਾਡਾ ਪੰਜਾਬ ਦਾ ਪਹਿਰਾਵਾ ਕਿੱਡਾ ਤਕੜਾ ਸੀ, ਸਾਡਾ ਪੰਜਾਬ ਦਾ ਬੋਲਬਾਲਾ ਕਿੱਡਾ ਤਕੜਾ ਸੀ। ਅੱਜ ਅਸੀਂ ਕਿੱਧਰ ਨੂੰ ਜਾ ਚੁੱਕੇ ਹਾਂ? ਅੱਜ ਵੀ ਪੰਜਾਬ ਦੇ ਵਿੱਚ ਚੋਣਾਂ ਹੋ ਰਹੀਆਂ ਤੇ ਸਾਨੂੰ ਪਤਾ ਕੌਣ ਸਮਝਾ ਰਿਹਾ ਕਿ ਉਹ ਸਮਝਾ ਰਿਹਾ ਜਿਨ੍ਹਾਂ ਨੂੰ punjabi ਨਹੀਂ ਬੋਲਣੀ ਆਉਂਦੀ, ਤੇ ਅਸੀਂ ਉਹਨਾਂ ਦੀਆਂ ਗੱਲਾਂ ਸੁਣ ਕੇ ਮਗਰ ਤਾੜੀਆਂ ਮਾਰ ਰਹੇ ਹਾਂ। ਬਾਜੋ ਪੰਜਾਬੀਓ, ਬਾਜੋ ਸਿੱਖੋ, ਆਉਣ ਵਾਲਾ ਸਮਾਂ ਬਹੁਤ ਭਿਆਨਕ ਆ ਰਿਹਾ। ਅਸੀਂ ਅੱਜ ਵੀ ਇਕੱਠੇ ਨਾ ਨਾ ਹੋਏ, ਅੱਜ ਵੀ ਅਸੀਂ ਇੱਕ ਦੂਜੇ ਦੀਆਂ ਲੱਤਾਂ ਖਿੱਚਣੋਂ ਹਟੇ ਨਾ ਨਾ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ, ਪੰਜਾਬ ਦੇ ਵਿੱਚ ਜਿੰਨਾ ਟਾਈਮ ਤੁਹਾਡੇ ਘਰ ਘਰ ਅੱਗ ਨਹੀਂ ਨਾ ਲੱਗਦੀ, ਓਨਾ ਸਮਾਂ ਤੁਸੀਂ ਸੁਧਰਨਾ ਨਹੀਂ ਫਿਰ। ਹਜੇ ਤਾਂ ਇਹ ਬਾਰਡਰਾਂ ਤੇ ਆਏ ਆ, ਸਾਈਡਾਂ ਤੇ ਆਏ ਆ, ਕਿੱਥੇ ਕਿੱਥੇ ਨਹੀਂ ਸਾਨੂੰ ਮਾਰ ਪੈ ਰਹੀ। ਅੱਜ ਪੰਜਾਬ ਦਾ ਮੁੱਖ ਮੰਤਰੀ ਨਾਂ ਦਾ punjabi ਆ, ਉਹਨੂੰ ਚਲਾਉਣ ਵਾਲਾ ਅਦਰ ਸਟੇਟ ਦਾ, ਪੁਲਿਸ ਦਾ ਮੁਖੀ ਅਦਰ ਸਟੇਟ ਦਾ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਸਾਡੀ ਪੰਜਾਬੀਆਂ ਦੀ, ਉਹ ਅਦਰ ਸਟੇਟ ਦੀ। ਕੱਲ ਯੂਨੀਵਰਸਿਟੀ ਦੇ ਵਿੱਚ ਮੁੰਡਿਆਂ ਦੀ ਉਹ ਸੈਨੇਟ ਖਤਮ ਹੋਈ ਹੈ, ਜਿਹੜੀ ਸੈਨੇਟ ਇਹਨਾਂ ਨੇ ਖਤਮ ਕਰਤੀ। ਜੇ ਆਪਾਂ ਛੋਟੇ ਸ਼ਬਦਾਂ ਦੇ ਵਿੱਚ ਸਮਝਾਈਏ ਕਿ ਜਿਵੇਂ ਕਸ਼ਮੀਰ ਦੇ ਵਿੱਚ 370 ਤੋੜੀ ਹੈ ਨਾ ਅਗਲਿਆਂ ਨੇ, ਉਹੀ ਰੂਪ ਉਹਨਾਂ ਨੇ punjabi ਯੂਨੀਵਰਸਿਟੀ ਦਾ ਦਿੱਤਾ, ਜਿਹਨੂੰ ਪੰਜਾਬੀਆਂ ਦਾ ਦਿਲ ਕਹਿੰਦੇ ਆ। punjabi ਯੂਨੀਵਰਸਿਟੀ ਪੰਜਾਬੀਆਂ ਦੀ ਕਹਿੰਦੇ ਆ। ਤੇ ਸਾਡੇ ਤਾਂ ਇਹ ਆ ਕੇ ਕਹੀ ਜਾਂਦਾ ਚੰਡੀਗੜ੍ਹ ਤੁਹਾਡਾ ਨਹੀਂ, ਤੁਸੀਂ ਐਵੇਂ ਫੋਕੇ ਦਾਅਵੇ ਮਾਰੀ ਜਾਂਦੇ ਹੋ। ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਹੋਇਆ ਚੰਡੀਗੜ੍ਹ ਅੱਜ ਉਹਨਾਂ ਲੋਕਾਂ ਦੇ ਕਬਜ਼ੇ 'ਚ ਪਿਆ ਜਿਹੜੇ punjabi ਨਹੀਂ। ਲੁਧਿਆਣਾ ਸਾਡਾ ਉਹਨਾਂ ਦੇ ਕਬਜ਼ੇ 'ਚ ਬੈਠਾ ਜਿਹੜੇ punjabi ਨਹੀਂ।
ਤੇ ਅਸੀਂ ਬੜਾ ਹੁੱਬ ਕੇ ਕਹਿੰਦੇ ਆ ਕਿ ਕੋਈ ਗੱਲ ਨਹੀਂ, ਇਹ ਕੰਮ ਕਰਨ ਆਏ ਆ, ਕੋਈ ਗੱਲ ਨਹੀਂ। ਨਹੀਂ, ਬਹੁਤ ਗਲਤ ਫਹਿਮੀਆਂ ਤੁਹਾਡੇ 'ਚ। ਸਾਡੇ ਕਿਹੜਾ ਜਵਾਕ ਜਾਂਦੇ ਨਹੀਂ ਬਾਹਰ? ਸਾਡੇ ਜਵਾਕ ਬਾਹਰ ਜਾਂਦੇ ਆ, ਕੈਨੇਡਾ ਅਮਰੀਕਾ ਜਾਂਦੇ ਆ ਨਾ, ਬਹੁਤੇ ਲੋਕ ਜਾ ਕੇ ਆਏ ਆ, ਤੁਸੀਂ ਮੈਂ ਜਾ ਕੇ ਆਏ ਆ। ਦੱਸੋ ਕਿਹੜਾ 60 ਸਾਲ ਤੋਂ ਪਹਿਲਾਂ ਉੱਥੇ ਸਿਟੀਜ਼ਨ ਹੋ ਜਾਂਦਾ? ਦੱਸੋ। ਐਨ ਜਮਾਂ ਜਦੋਂ ਤੁਹਾਡੇ ਗੋਡੇ ਰਹਿ ਜਾਂਦੇ ਉਦੋਂ ਜਾ ਕੇ ਤੁਹਾਨੂੰ ਗ੍ਰੀਨ ਕਾਰਡ ਮਿਲਦੇ ਆ, ਤੇ ਜੇ ਮਿਲਦੇ ਵੀ ਆ ਇਦੋਂ ਪਹਿਲਾਂ ਤਾਂ ਤੁਸੀਂ ਉਹ ਉਹਨਾਂ ਦੇ ਕਰਜ਼ਾਈ ਹੁੰਨੇ ਆ। ਤੁਹਾਡੀ ਸੁਰਤ ਹੀ ਨਹੀਂ ਸੰਭਲਦੀ ਜਿੰਨਾ ਟਾਈਮ ਤੁਸੀਂ 60-70 ਸਾਲ ਤੱਕ ਉਹਦਾ ਕਰਜ਼ਾ ਨਹੀਂ ਲਾਹ ਲੈਂਦੇ। ਅਗਲੇ ਤੁਹਾਨੂੰ ਇਸ ਤਰੀਕੇ ਨਾਲ ਕਰਜ਼ਾਈ ਕਰਦੇ ਆ, ਤੇ ਉਹ ਵੀ ਤੁਹਾਡਾ ਪੱਕਾ ਨਹੀਂ, ਇਹ ਵੀ ਤੁਹਾਡਾ ਪੱਕਾ ਨਹੀਂ ਬਣਦਾ। ਇਹ ਵੀ ਤੁਹਾਡਾ ਇਹ ਨਹੀਂ ਆ ਵੀ ਤੁਹਾਨੂੰ ਉਹ ਜਿਹੜੀ ਤੁਸੀਂ ਜਾਇਦਾਦ ਬਣਾ ਲਈ ਤੁਹਾਡੀ ਪੱਕੀ ਆ, ਉਹ ਵੀ ਤੁਹਾਡੇ ਕੋਲੇ 99 ਸਾਲੀ ਆ, 80 ਸਾਲੀ ਆ, 70 ਸਾਲੀ ਆ। ਤੇ ਇੱਥੇ ਸਾਡੇ ਸਰਦਾਰ ਸਾਹਿਬ ਚਾਬੀ ਫੜਾਉਂਦੇ ਆ, ਆਪਦੇ ਚਾਚੇ ਤਾਏ ਦੇ ਮੁੰਡੇ ਨੂੰ ਘਰ ਦੀ ਚਾਬੀ ਦੇਣਾ ਠੀਕ ਨਹੀਂ ਸਮਝਦੇ ਵੀ ਉਹ ਨੱਪ ਲੂ, ਪਰ ਬਗਾਨੀ ਸਟੇਟਾਂ ਨੂੰ ਫੜਾ ਜਾਂਦੇ ਆ। ਫਿਰ ਅਗਲਾ ਉਹ ਜਦੋਂ ਨੱਪ ਲੈਂਦਾ, ਫਿਰ ਉੱਥੇ ਫਿਰ ਕੋਰਟਾਂ ਕਚਹਿਰੀਆਂ ਦੇ ਲੇਲੜੀਆਂ ਕੱਢਦੇ ਆ। ਨਾ ਕੋਰਟਾਂ ਤੁਹਾਡੀਆਂ, ਨਾ ਤੁਹਾਡਾ ਸਿਸਟਮ ਤੁਹਾਡੇ ਹੱਕ 'ਚ ਪੰਜਾਬੀਆਂ ਦੇ, ਨਾ ਇੱਥੋਂ ਦੀ ਪੁਲਿਸ ਤੁਹਾਡੇ ਹੱਕ 'ਚ, ਨਾ ਇੱਥੋਂ ਦੀ ਸਰਕਾਰ ਤੁਹਾਡੇ ਹੱਕ 'ਚ। ਯਾਰ ਅਸੀਂ ਆਪਦੇ ਤਾਂ ਆਪਦੇ ਹੱਕ 'ਚ ਹੋ ਜਗੇ, ਅਸੀਂ ਆਪਦੇ ਤਾਂ ਆਪਣੇ ਨਾਲ ਖੜ ਜਗੇ। ਅੱਜ ਪੁੱਛ ਕੇ ਦੇਖੋ ਉਹਨਾਂ ਘਰਾਂ ਨੂੰ ਜਿਨ੍ਹਾਂ ਦੇ ਸੱਥਰ ਵਿਛਾਤੇ ਇਹਨਾਂ ਲੋਕਾਂ ਨੇ। ਤੇ ਜੇ ਲੜਾਈ ਵੀ ਚੈੱਕ ਕਰੋਗੇ, ਕੋਈ ਬਹੁਤੀ ਵੱਡੀ ਲੜਾਈ ਨਹੀਂ ਹੋਣੀ। ਕੀ ਕਸੂਰ ਸੀ? ਪੰਜਾਬੀ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਜਿਹੜੇ ਨੌਜਵਾਨ ਬੈਠੇ ਆ, ਸੱਥ ਜਥੇਬੰਦੀ ਆ, ਉਹਦੇ ਨਾਲ ਸਾਰਿਆਂ ਨੇ, ਸਾਰਿਆਂ ਪੰਜਾਬੀਆਂ ਨੇ ਮਤਲਬ ਸਹਿਯੋਗ ਕੀਤਾ। ਕੀ ਕਸੂਰ ਸੀ ਉਹਨਾਂ ਦਾ? ਕਿ ਉਹ ਚਾਹੁੰਦੇ ਸੀ ਵੀ ਪੰਜਾਬ ਦੀ ਜਿਹੜੀ ਉੱਥੇ ਚੋਣ ਆ ਉਹ ਪੰਜਾਬ ਦੀ ਰਵੇ, ਜਿਹੜੇ ਉੱਥੇ ਪ੍ਰੋਫੈਸਰ ਲੱਗਦੇ ਆ ਉਹ ਉਹਨਾਂ ਦੀ ਉੱਥੇ ਚੋਣ ਹੋਵੇ। ਆਹੀ ਕਸੂਰ ਸੀਗਾ? ਉਹ ਕਿਸੇ ਇੱਕ ਸਟੂਡੈਂਟ ਦੀ ਮੰਗ ਸੀ? ਪੁਲਿਸ ਨੇ ਕੱਲ ਉਹਨਾਂ ਤੇ ਵੀ ਡਾਂਗਾ ਵਰਾਤੀਆਂ, ਚੰਡੀਗੜ੍ਹ ਪੁਲਿਸ ਨੇ ਉਹਨਾਂ ਨੂੰ ਵੀ ਕੁੱਟਿਆ। ਇਹ ਸਾਡੀ ਆਵਾਜ਼ ਨੂੰ ਦਬਾਉਂਦੇ ਆ, ਹਰ ਇੱਕ ਪਾਸੋਂ ਦਬਾਇਆ ਜਾਂਦਾ ਸਾਡੀ ਆਵਾਜ਼ ਨੂੰ। ਜਿਹੜੇ ਲੋਕ, ਜਿਹੜੀਆਂ ਸਰਕਾਰਾਂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਉੱਤੇ ਬਣ ਕੇ ਉਹਦੇ ਤੇ ਗੱਲ ਨਹੀਂ ਕਰ ਸਕੀਆਂ, ਬਲਾਤਕਾਰੀ ਦੀ ਝੋਲੀ 'ਚ ਵਹਿ ਗਈਆਂ ਜਾ ਕੇ, ਉਹ ਤੁਹਾਡੇ ਪੰਜਾਬ ਦੇ ਮਸਲੇ ਨਹੀਂ ਹੱਲ ਕਰਨਗੀਆਂ। ਅੱਜ ਝੂਠੇ ਸ਼ੋਸ਼ੇਬਾਜ਼ੀਆਂ 'ਚ ਲੱਗੇ ਪਏ ਆ ਕਿਸਾਨ, 20-20 22-22 ਦਿਨ ਤੋਂ ਮੰਡੀਆਂ 'ਚ ਰੁਲੀ ਜਾਂਦਾ। ਰਲਾਉਂਦਾ ਕੌਣ ਹੈ? ਦਿੱਲੀ ਵਾਲੇ। ਸੋ ਮੈਂ ਇਸ ਵਿਸ਼ੇ ਤੋਂ ਬਾਹਰ ਨਾ ਜਾਵਾਂ, ਗੱਲਾਂ ਤਾਂ ਹੋਰ ਵੀ ਬਹੁਤ ਬੋਲਣ ਵਾਲੀਆਂ ਨੇ ਇਹਨਾਂ ਤੇ। ਪੰਜਾਬੀਓ, ਲਾਸਟ ਦੇ ਵਿੱਚ ਇਹੀ ਗੱਲ ਕਹਿਣਾ ਸਾਡੇ ਸਿੱਖ ਭਰਾਵਾਂ ਨੂੰ, ਪੰਜਾਬੀਆਂ ਨੂੰ, ਪਹਿਲਾਂ ਤਾਂ ਤੁਸੀਂ ਅੰਮ੍ਰਿਤਧਾਰੀ ਹੋਵੋ, ਗੁਰੂ ਵਾਲੇ ਬਣੋ, ਪੰਜਾਬ 'ਚ ਪੰਜਾਬ ਦਾ ਬੋਲਬਾਲਾ ਬਣਾਓ, ਪੰਜਾਬ ਦੀ ਦਿੱਖ ਬਣਾਓ, ਸਾਡੇ ਦਾੜ੍ਹੇ ਪ੍ਰਕਾਸ਼ ਹੋਣ, ਸਾਡੇ ਸਿਰਾਂ ਦੇ ਉੱਤੇ ਪੱਗਾਂ ਹੋਣ, ਅਸੀਂ ਚੜ੍ਹਦੀ ਕਲਾ 'ਚ ਰਹੀਏ, ਸਾਡੀ ਚੜ੍ਹਦੀ ਕਲਾ ਦੀ ਗੱਲਬਾਤ ਹੋਵੇ। ਮਜਾਲ ਆ ਕੋਈ ਸਾਡੇ ਵੱਲ ਝਾਕ ਜੇ। ਕਲਕੱਤੇ ਵਰਗੇ ਸ਼ਹਿਰ ਦੇ ਵਿੱਚੋਂ ਬਿਆਨ ਆ ਸਕਦਾ ਇੱਕ ਦੁਖੀ ਪਿਤਾ ਦਾ, ਇੱਕ ਮਾਂ ਦਾ, ਦੁਖੀ ਮਾਂ ਪਿਤਾ ਦਾ ਬਿਆਨ ਆ ਸਕਦਾ ਵੀ ਕਿ ਭਾਈ ਸਰਦਾਰ ਦੀ ਟੈਕਸੀ 'ਚ ਬਹਿ ਕੇ ਸਫ਼ਰ ਕਰਿਓ, ਤੇ ਜਿੱਥੇ ਸਾਡੇ ਪੰਜਾਬ ਦਾ ਬੋਲਬਾਲਾ ਹੋਵੇ ਉੱਥੇ ਕਿਉਂ ਨਹੀਂ ਹੋ ਸਕਦਾ? ਸੋ ਪਹਿਲਾਂ ਆਪਾਂ ਗੁਰੂ ਨੂੰ ਸਮਰਪਿਤ ਹੋਈਏ, ਪੰਜਾਬ ਨੂੰ ਸਮਰਪਿਤ ਹੋਈਏ ਤੇ ਆਪਣੇ ਮਸਲੇ ਆਪਾਂ ਹੱਲ ਸਾਰੇ ਫਿਰ ਕਰਾਵਾਂਗੇ, ਹੋਣਗੇ। ਸਾਡੇ ਹੱਥਾਂ 'ਚ ਆਪਦੇ 'ਚ ਤਾਕਤਾਂ ਹੋਣਗੀਆਂ। ਮੈਂ ਇਹੀ ਬੇਨਤੀਆਂ ਕਰੂੰਗਾ ਕਿ ਇਹਨਾਂ ਲੋਕਾਂ ਨੂੰ ਜੇ ਪੰਜਾਬ 'ਚੋਂ ਲਾਂਭੇ ਕਰਨਾ, ਅਸੀਂ ਆਪਣੇ punjabi ਹੋਣ ਦੀ ਦਿੱਖ ਬਣਾਈਏ, ਨਸ਼ੇ ਛੱਡੀਏ, ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ। ਜਦੋਂ ਅਸੀਂ ਗੁਰੂ ਵਾਲੇ ਹੋਵਾਂਗੇ, ਦਸਤਾਰਧਾਰੀ ਹੋਵਾਂਗੇ, ਕੇਸਾਂ ਧਾਰੀ ਹੋਵਾਂਗੇ, ਤਾਂ ਸਾਡੀ ਆਪਦੀ ਦਿੱਖ ਹੋਊਗੀ, ਸਾਡਾ ਆਪਦਾ ਔਰਾ ਹੋਊਗਾ, ਸਾਡਾ ਦਿੱਖ ਹੋਊਗੀ, ਸਾਡਾ ਇੱਕ ਆਪਦਾ ਜਜ਼ਬਾ ਹੋਊਗਾ, ਜਨੂਨ ਹੋਊਗਾ। ਤੇ ਨਹੀਂ ਜੇ ਅਸੀਂ ਇਹਨਾਂ ਵਾਂਗੂ ਬਣ ਕੇ ਇਹਨਾਂ ਵਰਗੇ ਬਣ ਗਏ, ਫਿਰ ਤਾਂ ਅਗਲੇ ਬਈ ਮੈਜੋਰਟੀ 'ਚ ਰਹਿਣਗੇ। ਕਿਸੇ ਨੂੰ ਬਾਹਰਲੇ ਨੂੰ ਕੀ ਪਤਾ ਲੱਗਦਾ ਵੀ ਇਹ ਆਪਸ ਵਿੱਚ ਭਈਏ ਲੜਦੇ ਆ ਕਿ punjabi ਨੂੰ ਭਈਏ ਲੜੀ ਜਾਂਦੇ ਆ। ਸੋ ਅਸੀਂ ਆਪਦੀ ਦਿੱਖ ਮੇਨਟੇਨ ਕਰੀਏ, ਉਸ ਤੋਂ ਬਾਅਦ ਪੰਜਾਬ ਪੰਜਾਬੀਆਂ ਦੇ ਹੱਥ 'ਚ ਹੋਵੇ, ਫਿਰ ਜਾ ਕੇ ਪੰਜਾਬ ਦੇ ਮਸਲੇ ਆ ਜਿਹੜੇ ਹੱਲ ਹੋਣੇ ਆ, ਫਿਰ ਜਾ ਕੇ ਪੰਜਾਬੀਆਂ ਦੀ ਇਹ ਗੱਲ ਹੋਣੀ ਆ, ਫਿਰ ਪੰਜਾਬੀਆਂ ਦਾ ਬੋਲਬਾਲਾ ਹੋਣਾ। ਸੋ ਵੀਰੋ, ਹੁਣ ਵੀ ਬੇਨਤੀ ਕਰਦਾ, ਏਕਾ ਕਰ ਲਈਏ, ਇਕੱਠੇ ਹੋਈਏ, ਇਕੱਠਿਆਂ ਬਿਨਾਂ ਸਾਡੀ ਗੱਲ ਨਹੀਂ ਬਣਨੀ। ਸੁਧਰ ਗਏ ਆਪਾਂ, ਆਪਣੇ ਘਰਾਂ ਨੂੰ ਮੁੜ ਗਏ, ਇਹਨਾਂ ਦਿੱਲੀ ਵਾਲਿਆਂ ਮਗਰ ਲੱਗ ਕੇ ਪੰਜਾਬ ਦਾ ਮਾਹੌਲ ਖਰਾਬ ਨਾ ਕਰੀਏ। ਤੇ ਜਿਹੜੇ ਜਿਹੜੇ ਹਮਦਰਦੀ ਜਤਾਉਂਦੇ ਆ ਨਾ, ਜਿਹੜੇ ਆਹ ਆਪਣੇ ਲੋਕ ਕਹਿੰਦੇ ਆ ਵੀ ਚਲੋ ਕੋਈ ਨਾ, ਤੁਹਾਨੂੰ ਆਹ ਕਮਰਾ ਕਿਰਾਏ ਤੇ ਦਿੱਤਾ, ਤੁਹਾਨੂੰ ਆਹ ਦਿੱਤਾ, ਇਹਨਾਂ ਤੋਂ ਬਾਜ਼ ਆ ਜਾਓ, ਇਹ ਬੰਦ ਕਰ ਦਿਓ ਕੰਮ। ਜੇ ਤੁਸੀਂ ਇਹ ਕੰਮ ਬੰਦ ਕਰੋਗੇ ਨਾ, ਤਾਂ ਇਹਨਾਂ ਨੂੰ ਅਕਲ ਹੋਣੀ ਆ, ਤਾਂ ਪੰਜਾਬ 'ਚ ਇਹ ਪ੍ਰਵਾਸਵਾਦ ਜਿਹੜਾ ਬਣਿਆ ਹੋਇਆ ਨਾ, ਇਸ ਦੇ ਨਾਂ ਤੇ, ਹਮਦਰਦੀ ਦੇ ਨਾਂ ਤੇ ਰੁਕੂਗਾ। ਸੋ ਆਪਾਂ ਇਹਨਾਂ ਤੋਂ ਵੀ ਕਿਨਾਰਾ ਕਰੀਏ, ਪੰਜਾਬ ਪੰਜਾਬੀਆਂ ਦੇ ਰਵੇ। ਤੇ ਇਹੋ ਜਿਹੀਆਂ ਘਟਨਾਵਾਂ ਦੇ ਉੱਤੇ ਮੈਂ ਸਰਕਾਰ ਨੂੰ ਤੇ ਇੱਥੋਂ ਦੇ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਕਿ ਸਖਤ ਕਾਰਵਾਈ ਹੋਵੇ, ਤੇ ਕਾਰਵਾਈ ਉਹ ਹੋਣੀ ਚਾਹੀਦੀ ਹੈ ਕਿ ਅੱਗੇ ਤੋਂ ਕੋਈ ਇਦਾਂ ਦੇ ਕਦਮ ਚੱਕਣ ਲੱਗਿਆ ਸੋਚੇ, ਇਦਾਂ ਦੇ ਕਦਮ ਚੱਕਣ ਲੱਗਿਆ ਕੋਈ ਸੋਚੇ, ਫਿਰ ਲੋਕ ਕਹਿਣਗੇ ਵੀ ਵਾਕਈ ਪੰਜਾਬ ਦੇ ਵਿੱਚ ਪੰਜਾਬੀਆਂ ਦੀ ਸੁਣੀ ਜਾ ਰਹੀ ਹੈ। ਤੇ ਇਹੀ ਤੁਸੀਂ ਕੁਝ ਹਿਮਾਚਲ 'ਚ ਚੱਲ ਜਾਓ, ਜਾਂਦੇ ਆਪਾਂ ਗੱਡੀਆਂ ਚਲਾਉਣ ਵਾਲੇ ਵੀਰ, ਟੈਕਸੀ ਚਲਾਉਣ ਵਾਲੇ ਵੀਰ ਜਾਂਦੇ ਆ ਉੱਥੇ, ਕਰਕੇ ਦਿਖਾਓ ਉਂਗਲ ਕਿਸੇ ਲਈ ਤੁਸੀਂ, ਤੁਹਾਨੂੰ ਪਤਾ ਲੱਗ ਜੂ।
ਲੱਖ ਤੁਸੀਂ ਸਹੀ ਹੋ, ਅਗਲੇ ਖੜ ਕੇ ਤੁਹਾਡਾ ਐ ਗਲਮਾ ਪਾੜਨ ਤੱਕ ਜਾਂਦੇ ਆ, ਤੁਹਾਨੂੰ ਮਾਰਨ ਤੱਕ ਜਾਂਦੇ ਆ, ਤੇ ਮੁੜ ਕੇ ਫਿਰ ਆਪਾਂ ਉਹੀ ਕੱਲੀਆਂ ਵੀਡੀਓ ਪਾਉਣ ਜੋਗੇ ਰਹਿ ਜਾਂਦੇ ਆ। ਸੋ ਵੀਰੋ, ਵੀਡੀਓ ਪਾਉਣ ਜੋਗੇ ਨਾ ਰਹੀਏ, ਜਾਂ ਤਾਂ ਫਿਰ ਆਰ ਪਾਰ ਵਾਲੀ ਕਰਿਆ ਕਰੀਏ ਤੇ ਜਾਂ ਇਸ ਤਰੀਕੇ ਦਾ ਸਾਡਾ ਆਪਦੀ ਦਿੱਖ ਤੇ ਬੋਲਬਾਲਾ ਹੋਵੇ, ਸਾਡੇ ਪੰਜਾਬ 'ਚ punjabi ਹੋਣ, ਹੋਰ ਨਾ ਕੋਈ ਆਵੇ, ਸਾਡਾ ਆਪਦਾ ਰੂਲ ਹੋਵੇ। ਤੇ ਜਿਹੜੇ ਸਕੂਲਾਂ ਦੇ ਵਿੱਚ ਇਹਨਾਂ ਦੇ ਲੋਕ ਆ, ਉਹਨਾਂ ਨੂੰ ਜ਼ਰੂਰ ਮਾਪਿਆਂ ਨੂੰ ਉੱਥੇ ਗੱਲ ਕਰਨੀ ਚਾਹੀਦੀ ਆ ਕਿ ਸਾਡੇ ਜਵਾਕਾਂ ਨੂੰ ਪੜ੍ਹਾਉਣ ਵਾਲੇ ਲੋਕ ਆ ਜਿਹੜੇ ਪੰਜਾਬ ਦੇ ਹੋਣ ਤੇ punjabi ਬੋਲਣ ਵਾਲੇ ਹੋਣ। ਸਾਡੀ ਮਾਂ ਬੋਲੀ ਨੂੰ ਮਾਰਿਆ ਜਾ ਰਿਹਾ, ਸਾਡੇ ਪਹਿਰਾਵੇ ਨੂੰ ਮਾਰਿਆ ਜਾ ਰਿਹਾ, ਸਾਨੂੰ ਗੁਰਬਾਣੀ ਤੋਂ ਦੂਰ ਕੀਤਾ ਜਾ ਰਿਹਾ, ਸਾਡੇ ਪੰਜਾਬ ਦੇ ਮੁੱਦੇ ਪੰਜਾਬ ਚੋਂ ਗਾਇਬ ਕਰਕੇ ਸਾਨੂੰ ਇੱਕ ਦੂਜੇ ਨਾਲ ਲੜਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਆਓ ਆਪਾਂ ਇਹਨਾਂ ਦੇ ਝਾਂਸੇ ਚੋਂ ਨਿਕਲ ਗਏ। ਤਾਂ ਫਿਰ ਮੈਂ ਇੱਕ ਵਾਰੀ ਇਹੀ ਕਰਦਾ, ਉਹਨਾਂ ਪਰਿਵਾਰਾਂ ਦੇ ਨਾਲ ਹਮਦਰਦੀ ਵੀ ਜਤਾਉਣਾ। ਦੇਖੋ, ਉਹ ਜਿਹੜਾ ਦੁਖਾਂਤ ਵਾਪਰਿਆ, ਉਹਨਾਂ ਦੇ ਪੁੱਤ ਵਾਪਸ ਨਹੀਂ ਆ ਸਕਦੇ, ਪਰ ਜੇ ਆਪਾਂ ਇਕੱਠੇ ਹੋ ਕੇ ਹੰਭਲਾ ਮਾਰ ਗਏ, ਇਹ ਜਿਹੜਾ ਕੰਮ ਕਰਨ ਵਾਲੇ ਲੋਕ ਆ ਜਾਂ ਇੱਥੇ ਜਿਹੜੇ ਇਦਾਂ ਦੇ ਲੋਕ ਵਸੇ ਹੋਏ ਆ, ਉਹਨਾਂ ਨੂੰ ਲਾਂਭੇ ਕਰੀਏ, ਤਾਂ ਪੰਜਾਬ ਆ ਜਿਹੜਾ ਉਹ ਪੰਜਾਬੀਆਂ ਦਾ ਰਹਿ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।